ਨਵੇਂ ਸਾਲ ਦੀ ਆਮਦ ਨੂੰ ਧਿਆਨ ਵਿੱਚ ਰੱਖਦਿਆਂ ਥਾਣਾ ਰਣਜੀਤ ਐਵੇਨਿਊ ਦੇ ਖੇਤਰ ਵਿੱਚ ਪੁਲਿਸ ਵੱਲੋਂ ਵਿਸ਼ੇਸ਼ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੀ ਰਿਸ਼ਭ ਭੋਲਾ ਆਈਪੀਐਸ ਏਸੀਪੀ ਨੌਰਥ ਨੇ ਦੱਸਿਆ ਕਿ ਨਾਗਰਿਕਾਂ ਦੀ ਸੁਰੱਖਿਆ ਅਤੇ ਟ੍ਰੈਫਿਕ ਦੀ ਸੁਚੱਜੀ ਆਵਾਜਾਈ ਨੂੰ ਯਕੀਨੀ ਬਣਾਉਣ ਲਈ ਮੁੱਖ ਚੌਂਕਾਂ, ਮਾਰਕੀਟਾਂ ਅਤੇ ਭੀੜ-ਭਾੜ ਵਾਲੇ ਇਲਾਕਿਆਂ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਰਾਤ ਸਮੇਂ ਪੈਟਰੋਲਿੰਗ ਵਧਾਈ ਗਈ ਹੈ ਅਤੇ ਸ਼ੱਕੀ ਗਤੀਵਿਧੀਆਂ ਤੇ ਨਜ਼ਰ ਰੱਖਣ ਲਈ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਟ੍ਰੈਫਿਕ ਦਬਾਅ ਨੂੰ ਘਟਾਉਣ ਲਈ ਕੁਝ ਰੋਡ ਡਾਈਵਰਸ਼ਨ ਲਾਗੂ ਕੀਤੇ ਗਏ ਹਨ, ਜਿਸ ਬਾਰੇ ਆਮ ਲੋਕਾਂ ਨੂੰ ਪਹਿਲਾਂ ਹੀ ਸੂਚਿਤ ਕੀਤਾ ਗਿਆ ਹੈ। ਏਸੀਪੀ ਸ਼੍ਰੀ ਭੋਲਾ ਨੇ ਏਸੀਪੀ ਭੋਲਾ ਨੇ ਸ਼ਹਿਰ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਅਤੇ ਨਵੇਂ ਸਾਲ ਦਾ ਜਸ਼ਨ ਸ਼ਾਂਤੀਪੂਰਵਕ ਮਨਾਉਣ ਦੀ ਅਪੀਲ ਕੀਤੀ ਹੈ।
ਐਜ਼ ਵੀ ਆਲ ਨੋ ਕਿ ਹੁਣ ਨਿਊ ਇਅਰ ਦਾ ਫੈਸਟੀਵਲ ਜਿਹੜਾ ਹੈਗਾ, ਇੱਕ ਫੈਸਟਿਵ ਓਕੇਜ਼ਨ ਮੰਨਿਆ ਜਾਂਦਾ ਹੈ, ਉਹ ਨੇੜੇ ਹੈ ਤੇ ਅਸੀਂ ਸਾਰੇ ਦੋ ਹਜ਼ਾਰ ਪੱਚੀ ਤੇ ਖਤਮ ਹੋਣ ਤੇ ਤੇ ਤੁਹਾਨੂੰ ਨਿਊ ਇਅਰ ਦੀ ਸਟਾਰਟਿੰਗ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਉਹਦੇ ਨਾਲ ਕੋਈ ਇੱਕ ਇਨਸਟਰਕਸ਼ਨਸ ਵੀ ਪਾਸ ਔਨ ਕੁਝ ਕਰਨਾ ਚਾਹੁੰਦੇ ਹਾਂ। ਕੱਲ ਥਰਟੀ ਫਸਟ ਆਫ ਦਸੰਬਰ ਦੇ ਵਿੱਚ ਰਣਜੀਤ ਐਵੇਨਿਊ ਦੇ ਵਿੱਚ ਅਸੀਂ ਖੁੱਲ ਕੇ ਅੱਛੀ ਤਰ੍ਹਾਂ ਨਿਊ ਇਅਰ ਸੈਲੀਬ੍ਰੇਟ ਕਰੀਏ, ਇੱਕ ਸਿਵਲਾਈਜ਼ ਤਰੀਕੇ ਨਾਲ new year new year celebrate ਕਰੀਏ। ਉਹਦੇ ਲਈ ਕੁਝ ਸਟੈਪਸ ਐਂਡ ਗਾਈਡਲਾਈਨਸ ਜਿਹੜੀਆਂ ਹੈਗੀਆਂ, ਉਹ ਪੁਲਿਸ ਸਟੇਸ਼ਨ ਰਣਜੀਤ ਐਵੇਨਿਊ ਵੱਲੋਂ ਅਹ, ਅਸੀਂ ਜਿਹੜੀ ਪਲੈਨਿੰਗ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ, ਤਾਂ ਕਿ ਤੁਹਾਡੇ ਲਈ ਵੀ ਕਨਵੀਨੀਅੰਟ ਰਹੇ ਤੇ ਇੱਕ ਸਮੂਥ ਐਂਡ ਈਜ਼ੀ ਫਲੋ ਦੇ ਨਾਲ ਅਸੀਂ ਨਿਊ ਇਅਰ ਨੂੰ ਇੱਕ ਅੱਛੇ ਤੇ ਸੁਚੱਜੇ ਢੰਗ ਨਾਲ ਮਨਾ ਸਕੀਏ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਰਣਜੀਤ ਐਵੇਨਿਊ ਟੀ ਪੁਆਇੰਟ ਤੋਂ ਜਦੋਂ ਤੁਸੀਂ ਐਂਟਰ ਕਰੋਗੇ ਤਾਂ ਵਿੱਚ ਵਾਲੇ ਜਿੰਨੇ ਵੀ ਅਹ, ਆਪਣੇ ਡਿਵਾਈਡਰ ਹੈ, ਉਹ ਕਲੋਜ਼ ਰੱਖੇ ਜਾਣਗੇ ਜਨਰਲੀ, ਤਾਂ ਤਾਂ ਜੋ ਜਿਹੜਾ ਵਨ ਵੇ ਟ੍ਰੈਫਿਕ ਨੂੰ ਅਸੀਂ ਇੱਕ ਐਫੀਸ਼ੀਐਂਟ ਸਮੂਥ ਵੇ ਦਾ ਫਲੋ ਜਿਹੜਾ ਉਹਨੂੰ ਬਣਾ ਕੇ ਰੱਖੀਏ ਕਾਰਸ ਦਾ। ਤੇ ਇਹ ਡਿਵਾਈਡਰਸ ਦੇ ਉੱਤੇ ਨਾਕੇ ਵੀ ਲਗਾਏ ਜਾਣਗੇ, ਸੋ that ਇੱਕ ਐਫੀਸ਼ੀਐਂਟ ਫਲੋ ਨੂੰ ਅਸੀਂ ਮੇਨਟੇਨ ਰੱਖੀਏ ਤੇ ਜੇ ਕਦੀ ਨੀਡ ਅਰਾਈਜ਼ ਹੁੰਦੀ ਹੈ ਤਾਂ ਉਹਨਾਂ ਨੂੰ ਖੋਲ ਕੇ ਅਸੀਂ ਜਿਹੜੇ ਵੀ ਗੱਡੀਆਂ ਦਾ ਜਿਹੜਾ ਕੰਜੈਸ਼ਨ ਹੈ ਉਹਨੂੰ ਕਢਾਇਆ ਜਾ ਸਕੇ।